ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। ਅੱਜ ਦੀ ਤੁਹਾਨੂੰ ਅਸੀਂ ਜਾਣਕਾਰੀ ਦੇਣ ਜਾ ਰਹੇ ਹਾਂ ਭਾਰਤੀ ਇਤਿਹਾਸ ਦੇ ਵਿੱਚ ਮਹੱਤਵਪੂਰਨ ਤਾਰੀਖਾਂ। ਸੋ ਇਸ ਤੇ ਸੰਬੰਧਿਤ ਜ਼ਰੂਰ ਹੈ ਜਿਹੜੇ ਉਹ ਪ੍ਰਸ਼ਨ ਐਗਜ਼ਾਮ ਦੇ ਵਿੱਚ ਪੁੱਛੇ ਜਾਂਦੇ ਆ, ਕਿਹੜਾ ਰਾਜਾ ਕਦੋਂ ਆਇਆ, ਕਿਹਨੇ ਕਦੋਂ ਤੱਕ ਸ਼ਾਸਨ ਕੀਤਾ ਜਾਂ ਕਿਹੜੀ ਲੜਾਈ ਸੀ ਜਿਹੜੀ ਉਹ ਕਦੋਂ ਲੜੀ ਗਈ ਸੀ, ਕਿੰਨਾ ਕਿੰਨਾ ਵਿਚਕਾਰ ਲੜੀ ਗਈ ਸੀ। ਸੋ ਇਸ ਤੇ ਅਸੀਂ ਤੁਹਾਨੂੰ ਇਹ ਵੀਡੀਓ ਪ੍ਰੋਵਾਈਡ ਕਰ ਰਹੇ ਹਾਂ। ਸੋ ਤੁਹਾਨੂੰ ਇਹ ਜੋ ਜ਼ਿਆਦਾਤਰ 5 ਨੰਬਰਾਂ ਤੱਕ ਇਹਦੇ ਵਿੱਚੋਂ ਪ੍ਰਸ਼ਨ ਪੁੱਛੇ ਜਾ ਸਕਦੇ ਨੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬਾਕੀ ਦੇ ਭਾਗ ਸਾਡੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਤੁਸੀਂ ਰੀਡ ਕਰ ਸਕਦੇ ਹੋ। ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜਾਏਗਾ। ਤਾਂ ਸਟਾਰਟ ਕਰਦੇ ਹਾਂ ਜੀ। ਤਾਂ ਸਟਾਰਟ ਕਰਾਂਗੇ ਈਸਵੀ ਪੂਰਬ BC ਤੋਂ। ਤਾਂ 1500 ਈਸਵੀ ਤੋਂ ਹੈ ਜੋ ਆਰੀਆ ਲੋਕਾਂ ਦਾ ਆਉਣਾ ਸਟਾਰਟ ਹੋਇਆ ਸੀਗਾ। 1200 ਤੋਂ 800 ਅਤੇ ਉਸ ਤੋਂ ਬਾਅਦ ਗੰਗਾ ਘਾਟੀ ਵਿੱਚ ਆਰੀਆ ਲੋਕਾਂ ਦਾ ਵਧਣਾ ਅਤੇ ਫੁੱਲਣਾ, ਯਾਨੀ ਕਿ ਪ੍ਰਫੁੱਲਤ ਹੋਣਾ। 563 ਤੋਂ 483, ਤਾਂ ਇਸ ਦੌਰਾਨ ਸੀ ਗੌਤਮ ਬੁੱਧ। 540 ਤੋਂ 468 ਮਹਾਂਵੀਰ। 442 ਤੋਂ 493 ਮਗਧ ਉੱਪਰ ਬਿੰਬੀਸਾਰ ਦਾ ਰਾਜ ਸੀਗਾ। 493 ਤੋਂ 461 ਮਗਧ ਉੱਪਰ ਅਜਾਤ ਸ਼ਤਰੂ ਦਾ ਰਾਜ ਸੀ। ਇਸ ਤੋਂ ਬਾਅਦ ਆਉਂਦਾ ਹੈ 413 ਤੋਂ 362, ਤਾਂ ਸ਼ਿਸ਼ੂਨਾਗ ਵੰਸ਼ ਦਾ ਰਾਜ ਸੀਗਾ। 362 ਤੋਂ 321 ਤਾਂ ਨੰਦਾ ਵੰਸ਼ ਆਉਂਦਾ ਸੀ ਇਸ 'ਤੇ। 326 ਦੇ ਵਿੱਚ ਸਿਕੰਦਰ ਦਾ ਭਾਰਤ 'ਤੇ ਹਮਲਾ। 321 ਦੇ ਵਿੱਚ ਚੰਦਰਗੁਪਤ ਮੌਰੀਆ ਨੇ ਮੌਰੀਆ ਸਾਮਰਾਜ ਸਥਾਪਿਤ ਕੀਤਾ ਸੀਗਾ। 315 ਮੈਗਸਥਨੀਜ਼ ਦੀ ਭਾਰਤ ਯਾਤਰਾ। 268 ਤੋਂ 232 ਅਸ਼ੋਕ ਦਾ ਸਾਮਰਾਜ ਸੀਗਾ, ਤਾਂ ਈਸਾ ਪੂਰਬ ਦੇ ਵਿੱਚ ਸੀ ਇਹ। ਇਸ ਤੋਂ ਬਾਅਦ ਹੁੰਦਾ AD 78, ਯਾਨੀ ਕਿ ਤੀਸਰੀ ਸਦੀ। ਇਹਦੇ ਵਿੱਚ 319 ਤੋਂ 320 ਚੰਦਰਗੁਪਤ ਦੀ ਚੜ੍ਹਤ ਸੀ। 404 ਤੋਂ 411 ਫਾਹੀਆਨ ਦੀ ਭਾਰਤ ਯਾਤਰਾ ਜਾਂ ਭਾਰਤ ਫੇਰੀ ਸੀ। 606 ਤੋਂ 647 ਹਰਸ਼ਵਰਧਨ ਦਾ ਰਾਜ ਸੀ। ਅੱਗੇ 630 ਤੋਂ 643 ਹਿਊਨਸਾਂਗ ਭਾਰਤ ਵਿੱਚ ਆਇਆ ਸੀ। 1000 ਤੋਂ 1027 ਤੱਕ ਮਹਿਮੂਦ ਗਜ਼ਨਵੀ ਦੇ ਹਮਲੇ। ਸੋਮਨਾਥ ਦਾ ਹਮਲਾ ਇਹਦਾ ਮਹੱਤਵਪੂਰਨ ਸੀ, ਜਿੱਥੋਂ ਉਹਨੂੰ ਕਾਫੀ ਵਜ਼ਨਦਾਰ ਸੀ ਜਿਹੜੀ ਉਹ ਮੰਦਰ ਦੀ ਟੱਲੀ ਸੀ ਜਾਂ ਇਹਨੂੰ ਟੱਲ ਕਿਹਾ ਜਾਂਦਾ ਸੀ, ਸੋਨੇ ਦਾ ਉਹ ਮਿਲਿਆ ਸੀਗਾ। 1191, ਤਾਂ ਇਹਦੇ ਵਿੱਚ ਤਰਾਇਨ ਦੀ ਪਹਿਲੀ ਲੜਾਈ ਹੋਈ ਸੀ। 92 ਵਿੱਚ ਤਰਾਇਨ ਦੀ ਦੂਜੀ ਲੜਾਈ ਹੋਈ ਸੀ। ਮੁਹੰਮਦ ਗੌਰੀ ਦੁਆਰਾ ਪ੍ਰਿਥਵੀ ਰਾਜ ਨੂੰ ਹਾਰ ਦਿੱਤੀ ਸੀ। ਤਾਂ ਇਸ ਤੋਂ ਬਾਅਦ ਆਉਂਦਾ 1206, ਕੁਤਬਦੀਨ ਐਬਕ ਨੇ ਗੁਲਾਮ ਵੰਸ਼ ਸਥਾਪਿਤ ਕੀਤਾ ਸੀਗਾ। 1210 ਦੇ ਵਿੱਚ ਕੁਤਬਦੀਨ ਦੀ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ 1236 ਇਲਤੁਤਮਿਸ਼ ਦੀ ਮੌਤ ਅਤੇ ਰਜ਼ੀਆ ਦੀ ਸੱਤਾ।
1265 ਤੋਂ 1285 ਬਲਬਨ ਦਾ ਸਾਮਰਾਜ, 1290 ਤੋਂ ਖਿਲਜੀ ਵੰਸ਼ ਦੀ ਸਥਾਪਨਾ, 1296 ਤੋਂ 1316 ਅਲਾਉਦੀਨ ਖਿਲਜੀ ਦਾ ਸਾਮਰਾਜ, 1320 ਤੁਗਲਕ ਵੰਸ਼ ਦੀ ਸਥਾਪਨਾ, 1325 ਤੋਂ 1351 ਮੁਹੰਮਦ ਬਿਨ ਤੁਗਲਕ ਦਾ ਸਾਮਰਾਜ, 1351 ਤੋਂ 1388 ਫਿਰੋਜ਼ ਸ਼ਾਹ ਤੁਗਲਕ ਦਾ ਸਾਮਰਾਜ, 1398 ਦੇ ਵਿੱਚ ਤੈਮੂਰ ਦਾ ਹਮਲਾ। ਫਿਰ 1398 ਵਿੱਚ ਹੀ ਤੈਮੂਰ ਦਾ ਹਮਲਾ ਹੋਇਆ ਸੀ, ਦੋ ਵਾਰ ਕੀਤੇ ਸੀਗੇ। 1451 ਤੋਂ 1526 ਲੋਧੀ ਵੰਸ਼ ਦਾ ਸ਼ਾਸਨ ਸੀਗਾ। 1440 ਤੋਂ 1526 ਕਬੀਰ ਜੀ ਆਏ ਸੀ। 1469 ਤੋਂ 1539 ਗੁਰੂ ਨਾਨਕ ਦੇਵ ਜੀ। 1498 ਵਾਸਕੋ ਡੀ ਗਾਮਾ ਭਾਰਤ ਪਹੁੰਚਿਆ ਸੀ, ਕਾਲੀਕਟ ਨਾਮ ਦਾ ਸਥਾਨ ਸੀਗਾ। ਪਾਣੀਪਤ ਦੀ ਪਹਿਲੀ ਲੜਾਈ 1526, ਬਾਬਰ ਨੇ ਇਬਰਾਹਿਮ ਲੋਧੀ ਨੂੰ ਹਰਾਇਆ ਅਤੇ ਭਾਰਤ ਵਿੱਚ ਮੁਗਲ ਸਾਮਰਾਜ ਸਥਾਪਿਤ ਕੀਤਾ ਸੀਗਾ। ਇਸ ਤੋਂ ਬਾਅਦ 1530 ਦੀ ਗੱਲ ਕਰਦੇ ਹਾਂ ਤਾਂ ਬਾਬਰ ਦੀ ਮੌਤ ਅਤੇ ਹਮਾਯੂੰ ਦਾ ਸ਼ਾਸਨ। 1539 ਚੌਸਾ ਵਿਖੇ ਸ਼ੇਰ ਸ਼ਾਹ ਨੇ ਹਮਾਯੂੰ ਨੂੰ ਹਰਾਇਆ ਸੀ। 1545 ਸ਼ੇਰ ਸ਼ਾਹ ਦੀ ਮੌਤ, 1556 ਹਮਾਯੂੰ ਦੀ ਮੌਤ ਅਤੇ ਅਕਬਰ ਨੇ ਰਾਜ ਸੰਭਾਲਿਆ ਸੀ। ਇਸ ਤੋਂ ਬਾਅਦ 1556 ਪਾਣੀਪਤ ਦੀ ਦੂਜੀ ਲੜਾਈ, ਜਿਹਦੇ ਵਿੱਚ ਅਕਬਰ ਨੇ ਹਿਮੂ ਨੂੰ ਹਰਾਇਆ ਸੀ। ਅੱਗੇ 1605 ਅਕਬਰ ਦੀ ਮੌਤ ਅਤੇ ਜਹਾਂਗੀਰ ਦਾ ਗੱਦੀ ਤੇ ਬੈਠਣਾ। 1627 ਦੇ ਵਿੱਚ ਜਹਾਂਗੀਰ ਦੀ ਮੌਤ, 1627 ਦੇ ਵਿੱਚ ਸ਼ਿਵਾਜੀ ਦਾ ਜਨਮ, 1628 ਦੇ ਵਿੱਚ ਸ਼ਾਹਜਹਾਂ ਨੂੰ ਸੱਤਾ ਸੌਂਪੀ ਗਈ ਸੀ। 1658 ਦੇ ਵਿੱਚ ਔਰੰਗਜ਼ੇਬ ਨੇ ਸੱਤਾ ਸੰਭਾਲੀ ਸੀ। 1680 ਦੇ ਵਿੱਚ ਸ਼ਿਵਾਜੀ ਦੀ ਮੌਤ, 1707 ਦੇ ਵਿੱਚ ਔਰੰਗਜ਼ੇਬ ਦੀ ਮੌਤ, 1707 ਤੋਂ 1712 ਬਹਾਦਰ ਸ਼ਾਹ ਦਾ ਸ਼ਾਸਨਕਾਲ, 1739 ਨਾਦਰ ਸ਼ਾਹ ਦਾ ਦਿੱਲੀ ਤੇ ਕਬਜ਼ਾ, 1744 ਤੇ 1748 ਪਹਿਲੀ ਐਂਗਲੋ ਫਰਾਂਸੀਸੀ ਜੰਗ, 1748 ਤੋਂ 1754 ਦੂਜੀ ਐਂਗਲੋ ਫਰਾਂਸੀਸੀ ਜੰਗ, 1757 ਤੋਂ 1763 ਤੀਜੀ ਐਂਗਲੋ ਫਰਾਂਸੀਸੀ ਜੰਗ। ਸੋ ਤਿੰਨ ਜੰਗਾਂ ਹੋਈਆਂ ਸੀ। ਇਸ ਤੋਂ ਬਾਅਦ 1747 ਤੋਂ 1761 ਅਹਿਮਦ ਸ਼ਾਹ ਅਬਦਾਲੀ ਦਾ ਹਮਲਾ, 1757 ਦੇ ਵਿੱਚ ਪਲਾਸੀ ਦੀ ਲੜਾਈ, 1761 ਪਾਣੀਪਤ ਦੀ ਤੀਜੀ ਲੜਾਈ, 1773 ਦੇ ਵਿੱਚ ਰੈਗੂਲੇਟਿੰਗ ਐਕਟ, 1784 ਦੇ ਵਿੱਚ ਪਿਟਸ ਇੰਡੀਆ ਐਕਟ, 1799 ਦੇ ਵਿੱਚ ਟੀਪੂ ਸੁਲਤਾਨ ਦੀ ਮੌਤ, 1829 ਦੇ ਵਿੱਚ ਸਤੀ ਪ੍ਰਥਾ 'ਤੇ ਰੋਕ ਲਗਾਈ ਗਈ ਸੀ। 1839 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋਈ ਸੀ। 1845 ਤੋਂ 1846 ਦੂਜੀ ਅੰਗਰੇਜ਼ ਸਿੱਖ ਜੰਗ। 1885 ਇੰਡੀਅਨ ਨੈਸ਼ਨਲ ਕਾਂਗਰਸ ਬਣਾਈ ਗਈ ਸੀ। ਇਹਦੇ ਸਥਾਪਕ ਸੀ ਜਿਹੜੇ ਏ.ਓ. ਹਿਊਮ ਸੀਗੇ, ਜੋ ਕੱਲ੍ਹ ਐਗਜ਼ਾਮ ਹੋਇਆ ਰੇਲਵੇ ਦਾ NTPC, ਤਾਂ ਇਹਦੇ ਵਿੱਚ ਇਹ ਕੁਐਸਚਨ ਪੁੱਛਿਆ ਗਿਆ ਸੀ ਕਿ ਕਾਂਗਰਸ ਦੀ ਸਥਾਪਨਾ ਕਿਸ ਨੇ ਕੀਤੀ ਸੀ? ਏ.ਓ. ਹਿਊਮ ਨੇ ਕੀਤੀ ਸੀ। 1906 ਦੇ ਵਿੱਚ ਮੁਸਲਿਮ ਲੀਗ ਬਣਾਈ ਗਈ। 1914 ਪਹਿਲੀ ਸੰਸਾਰ ਜੰਗ। 13 ਅਪ੍ਰੈਲ 1919 ਅੰਮ੍ਰਿਤਸਰ ਵਿਖੇ ਜਲ੍ਹਿਆਂਵਾਲਾ ਬਾਗ ਦੀ ਦੁਖਦਾਈ ਘਟਨਾ। 1927 ਸਾਈਮਨ ਕਮਿਸ਼ਨ ਦੀ ਨਿਯੁਕਤੀ ਅਤੇ 1928 ਦੇ ਵਿੱਚ ਸਾਈਮਨ ਕਮਿਸ਼ਨ ਸੀ ਜਿਹੜਾ ਉਹ ਭਾਰਤ ਆਇਆ ਸੀ। 12 ਮਾਰਚ 1930 ਗਾਂਧੀ ਜੀ ਨੇ ਡਾਂਡੀ ਮਾਰਚ ਆਰੰਭਿਆ ਸੀ। 1939 ਦੇ ਵਿੱਚ ਦੂਜੀ ਸੰਸਾਰ ਜੰਗ ਸ਼ੁਰੂ ਹੋਈ ਸੀ। 1941 ਰਵਿੰਦਰਨਾਥ ਟੈਗੋਰ ਦੀ ਮੌਤ। ਅਗਸਤ 1941 ਭਾਰਤ ਛੱਡੋ ਅੰਦੋਲਨ ਸ਼ੁਰੂ ਕੀਤਾ ਗਿਆ ਸੀ। 15 ਅਗਸਤ 1947 ਭਾਰਤ ਆਜ਼ਾਦ ਹੋਇਆ। 30 ਜਨਵਰੀ 1948 ਮਹਾਤਮਾ ਗਾਂਧੀ ਦੀ ਮੌਤ। 26 ਨਵੰਬਰ 1949 ਨਵਾਂ ਸੰਵਿਧਾਨ ਅਪਣਾਇਆ ਗਿਆ। ਤਾਂ ਇਸ 'ਤੇ ਦੋ ਤਿੰਨ ਕੁਐਸਚਨ ਪੁੱਛੇ ਜਾਂਦੇ ਆ ਕਿ ਸਾਡਾ ਸੰਵਿਧਾਨ ਜਿਹੜਾ ਕਦੋਂ ਅਪਣਾਇਆ ਗਿਆ ਸੀ? ਤਾਂ 26 ਨਵੰਬਰ 1949 ਨੂੰ। 26 ਜਨਵਰੀ 1950 ਭਾਰਤ ਦਾ ਸੰਵਿਧਾਨ ਲਾਗੂ ਕੀਤਾ ਗਿਆ ਅਤੇ ਭਾਰਤ ਇੱਕ ਗਣਤੰਤਰ ਬਣਿਆ ਸੀ। ਤਾਂ ਲਾਗੂ ਕਰਨ ਅਤੇ ਅਪਣਾਉਣ ਦੇ ਵਿੱਚ ਇਹ ਦੋਨੇ ਅਲੱਗ-ਅਲੱਗ ਕੁਐਸਚਨ ਬਣਦੇ ਆ। ਅਪਣਾਇਆ ਗਿਆ ਸੀ 26 ਨਵੰਬਰ 1949 ਨੂੰ ਅਤੇ ਲਾਗੂ ਕੀਤਾ ਗਿਆ ਸੀ 26 ਜਨਵਰੀ 1950 ਨੂੰ। ਤਾਂ ਇਸ 'ਤੇ ਵੀ NTPC ਦੇ ਵਿੱਚ ਕੁਐਸਚਨ ਆਇਆ ਸੀ ਭਾਰਤੀ ਸੰਵਿਧਾਨ ਦੇ ਉੱਪਰ ਕਿ ਕਦੋਂ ਲਾਗੂ ਕੀਤਾ ਗਿਆ ਸੀ, ਤਾਂ 26 ਜਨਵਰੀ ਇਹਦੇ ਵਿੱਚ ਆਪਸ਼ਨ ਦਿੱਤੀ ਹੋਈ ਸੀ। ਤਾਂ ਇਹਦੇ ਵਿੱਚੋਂ ਹੀ ਤੁਸੀਂ ਦੇਖ ਸਕਦੇ ਹੋ ਕਿ ਰੇਲਵੇ ਦੇ ਐਗਜ਼ਾਮ ਵਿੱਚ ਹੀ ਦੋ ਕੁਐਸਚਨ ਆ ਗਏ, ਜੋ ਤੁਹਾਨੂੰ ਅਸੀਂ ਮਹੱਤਵਪੂਰਨ ਤਾਰੀਖਾਂ ਦੇ ਵਿੱਚ ਵੀਡੀਓ ਪ੍ਰੋਵਾਈਡ ਕੀਤੀ ਹੈ। ਤਾਂ 4 ਤੋਂ 5 ਨੰਬਰਾਂ ਦੇ ਕੁਐਸਚਨ ਜ਼ਰੂਰ ਪੁੱਛੇ ਜਾਣਗੇ। ਸੋ ਅਗਲੇ ਇਸ ਤਰ੍ਹਾਂ ਹੀ ਨਵੀਂ ਇੰਪੋਰਟੈਂਟ ਅਤੇ ਸ਼ਾਰਟ ਦੇ ਵਿੱਚ ਜਾਣਕਾਰੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ। ਅਗਲੀ ਵੀਡੀਓ ਤੁਹਾਨੂੰ ਐਕਟਾਂ ਦੇ ਉੱਪਰ ਦੱਸਾਂਗੇ ਕਿਹੜਾ ਐਕਟ ਕਿਹੜਾ ਕਦੋਂ ਬਣਿਆ ਸੀਗਾ। ਸੋ ਵੀਡੀਓ ਨੂੰ ਲਾਈਕ, ਕਮੈਂਟ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।